ਸਤਿ ਸ੍ਰੀ ਅਕਾਲ ਜੀ। ਕਹਿਣ ਨੂੰ ਤਾਂ ਆਪਣੇ ਲਫ਼ਜ਼ ਹਮੇਸ਼ਾ ਚੰਗੇ ਲੱਗਦੇ ਨੇ, ਪਰ ਅਸਲੀਅਤ ਤਾਂ ਇਹ ਹੈ ਕਿ ਦੂਜਿਆਂ ਨੂੰ ਵੀ ਚੰਗੇ ਲੱਗਣ। ਸਮਾਜ ਵਿੱਚ ਰਹਿਣ ਵਾਲਾ ਹਰ ਵਿਅਕਤੀ ਇਹੀ ਚਾਹੁੰਦਾ ਹੈ ਕਿ ਉਸ ਦੀ ਪ੍ਰਸ਼ੰਸਾ ਹੋਵੇ ਤੇ ਉਹ ਲੋਕਾਂ ਦੇ ਵਿੱਚ ਚੰਗਾ ਵਿਸ਼ਵਾਸਯੋਗ ਵਿਅਕਤੀ ਬਣਿਆ ਰਹੇ, ਪਰ ਇਹ ਬਹੁਤ ਕਠਿਨ ਹੈ। ਦੂਜੇ ਪਾਸੇ ਜੋ ਵਿਅਕਤੀ ਸਮਾਜ ਵਿੱਚ ਚੰਗੇ ਕੰਮਾਂ ਵੱਲ ਨਹੀਂ ਤੁਰਦੇ, ਨਸ਼ੇ ਕਰਕੇ ਚੋਰੀਆਂ, ਠੱਗੀਆਂ, ਡਕੈਤੀਆਂ ਦੇ ਰਸਤੇ ਅਖਤਿਆਰ ਕਰਦੇ ਨੇ, ਲੋਕਾਂ ਦੁਆਰਾ ਉਹਨਾਂ ਨੂੰ ਫਟਕਾਰਾਂ ਪੈਂਦੀਆਂ ਨੇ ਤੇ ਮਿਹਣੇ ਵੀ ਸੁਣਨ ਨੂੰ ਮਿਲਦੇ ਨੇ। ਇਹ ਉਹਨਾਂ ਦੀ ਚੰਗੀ ਮਾੜੀ ਸੰਗਤ ਦੇ ਸਿੱਟੇ ਨਿਕਲਦੇ ਨੇ। ਸੋ ਇਹੋ ਜਿਹੀ ਰਚਨਾ ਲੈ ਕੇ ਤੁਹਾਡੇ ਰੂਬਰੂ ਹੋਏ ਆਂ। ਜੇ ਚੰਗੀ ਲੱਗੀ ਤਾਂ ਸਾਰਿਆਂ ਤੱਕ ਸ਼ੇਅਰ ਜ਼ਰੂਰ ਕਰਿਓ। ਚੁੱਲ੍ਹੇ ਕੋਲ ਹੁਣ ਮੰਜਾ ਲਾ ਕੇ ਕੌਣ ਪਕਾਵੇ ਰੋਟੀ, ਪਹਿਰਾਵੇ ਨੇ ਮੱਤ ਮਾਰਤੀ, ਨੀਤ ਵੀ ਹੋਈ ਖੋਟੀ। ਚੁੱਲ੍ਹੇ ਕੋਲ ਹੁਣ ਮੰਜਾ ਲਾ ਕੇ ਕੌਣ ਪਕਾਵੇ ਰੋਟੀ, ਪਹਿਰਾਵੇ ਨੇ ਮੱਤ ਮਾਰਤੀ, ਨੀਤ ਵੀ ਹੋਈ ਖੋਟੀ। ਵਿਆਜ ਆੜ੍ਹਤੀ ਲਾਈ ਜਾਵੇ, ਆਪਾਂ ਕਿਹੜਾ ਦੇਣਾ। ਕੰਮ ਚੰਗੇ ਜੇ ਕਰਦੇ ਹੁੰਦੇ, ਲੋਕ ਕਿਉਂ ਦਿੰਦੇ ਮਿਹਣਾ। ਕੰਮ ਚੰਗੇ ਜੇ ਕਰਦੇ ਹੁੰਦੇ, ਲੋਕ ਕਿਉਂ ਦਿੰਦੇ ਮਿਹਣਾ। ਸਾਂਭ ਕੇ ਰੱਖਣੀ ਇੱਜ਼ਤ ਔਖੀ, ਮਿੰਟਾਂ ਵਿੱਚ ਰੁਲ ਜਾਵੇ। ਰੁਲੇ ਹੋਏ ਵੀ ਔਗਣ ਲੱਭਦੇ, ਇਹ ਕਿਧਰੇ ਭੁੱਲ ਖਾਵੇ। ਸਾਂਭ ਕੇ ਰੱਖਣੀ ਇੱਜ਼ਤ ਔਖੀ, ਮਿੰਟਾਂ ਵਿੱਚ ਰੁਲ ਜਾਵੇ। ਰੁਲੇ ਹੋਏ ਵੀ ਔਗਣ ਲੱਭਦੇ, ਇਹ ਕਿਧਰੇ ਭੁੱਲ ਖਾਵੇ। ਚੁਸਤ ਚਲਾਕੀ ਚੌਵੀ ਘੰਟੇ, ਮੁੱਲ ਤਾਂ ਦੇਣਾ ਪੈਣਾ। ਕੰਮ ਚੰਗੇ ਜੇ ਕਰਦੇ ਹੁੰਦੇ, ਲੋਕ ਕਿਉਂ ਦਿੰਦੇ ਮਿਹਣਾ। ਕੰਮ ਚੰਗੇ ਜੇ ਕਰਦੇ ਹੁੰਦੇ, ਲੋਕ ਕਿਉਂ ਦਿੰਦੇ ਮਿਹਣਾ। ਪੈਸੇ ਕਿਸੇ ਦੇ ਦੱਬ ਲਈਏ ਤਾਂ ਦੁੱਗਣੀ ਮਾਰ ਪੈ ਜਾਵੇ। ਚੱਕਰ ਯੂਨੀਵਰਸਲ ਚੱਲਦਾ, ਸਮਝ ਕਦੇ ਆ ਜਾਵੇ। ਪੈਸੇ ਕਿਸੇ ਦੇ ਦੱਬ ਲਈਏ ਤਾਂ ਦੁੱਗਣੀ ਮਾਰ ਪੈ ਜਾਵੇ। ਚੱਕਰ ਯੂਨੀਵਰਸਲ ਚੱਲਦਾ, ਸਮਝ ਕਦੇ ਆ ਜਾਵੇ। ਪੈਸਿਆਂ ਨੂੰ ਵੀ ਕਿਸੇ ਬਹਾਨੇ ਉਸ ਘਰ ਜਾਣਾ ਪੈਣਾ। ਕੰਮ ਚੰਗੇ ਜੇ ਕਰਦੇ ਹੁੰਦੇ, ਲੋਕ ਕਿਉਂ ਦਿੰਦੇ ਮਿਹਣਾ। ਕੰਮ ਚੰਗੇ ਜੇ ਕਰਦੇ ਹੁੰਦੇ, ਲੋਕ ਕਿਉਂ ਦਿੰਦੇ ਮਿਹਣਾ। ਜਿਸ ਨਾਲ ਉੱਠਣ ਬੈਠਣ ਹੋਵੇ, ਛੇਕ ਉੱਥੇ ਜੋ ਕਰਦੇ। ਘਰ ਆਪਣੇ ਜੋ ਮਾਰਨ ਸੋਟਾ, ਰਹਿਣ ਹਮੇਸ਼ਾ ਡਰਦੇ। ਜਿਸ ਨਾਲ ਉੱਠਣ ਬੈਠਣ ਹੋਵੇ, ਛੇਕ ਉੱਥੇ ਜੋ ਕਰਦੇ। ਘਰ ਆਪਣੇ ਜੋ ਮਾਰਨ ਸੋਟਾ, ਰਹਿਣ ਹਮੇਸ਼ਾ ਡਰਦੇ। ਕਰਜ਼ ਮਾਪਿਆਂ ਦਾ ਦੇ ਨਾ ਸਕਦੇ, ਸਭਨਾਂ ਨੂੰ ਦੇ ਦੇਣਾ। ਕੰਮ ਚੰਗੇ ਜੇ ਕਰਦੇ ਹੁੰਦੇ, ਲੋਕ ਕਿਉਂ ਦਿੰਦੇ ਮਿਹਣਾ। ਕੰਮ ਚੰਗੇ ਜੇ ਕਰਦੇ ਹੁੰਦੇ, ਲੋਕ ਕਿਉਂ ਦਿੰਦੇ ਮਿਹਣਾ। ਕੰਮ ਤੋਰਿਆ ਸੀ ਸਿਹਤ ਵਾਲਾ, ਰਾਸ ਨਾ ਜੀਵਨ ਆਇਆ। ਮਿਹਨਤ ਕਰਕੇ ਫਾਇਦਾ ਲੈ ਗਏ, ਕਰਮਾਂ ਦਾ ਫਲ ਖਾਇਆ। ਕੰਮ ਤੋਰਿਆ ਸੀ ਸਿਹਤ ਵਾਲਾ, ਰਾਸ ਨਾ ਜੀਵਨ ਆਇਆ। ਮਿਹਨਤ ਕਰਕੇ ਫਾਇਦਾ ਲੈ ਗਏ, ਕਰਮਾਂ ਦਾ ਫਲ ਖਾਇਆ। ਮਾਣ ਰਹੂਗਾ ਫਿਰ ਵੀ ਭੂੰਦੜ, ਪਿੱਠ ਪਿੱਛੇ ਜਦ ਕਹਿਣਾ। ਕੰਮ ਚੰਗੇ ਜੇ ਕਰਦੇ ਹੁੰਦੇ, ਲੋਕ ਕਿਉਂ ਦਿੰਦੇ ਮਿਹਣਾ। ਕੰਮ ਚੰਗੇ ਜੇ ਕਰਦੇ ਹੁੰਦੇ, ਲੋਕ ਕਿਉਂ ਦਿੰਦੇ ਮਿਹਣਾ। ਸੋ ਹਾਂਜੀ ਦੋਸਤੋ, ਰਚਨਾ ਕਿਵੇਂ ਲੱਗੀ, ਆਪਣੇ ਵਿਚਾਰ ਜ਼ਰੂਰ ਦਿਓ। ਮਿਲਾਂਗੇ ਅਗਲੀ ਵੀਡੀਓ ਵਿੱਚ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।